ਰੂਪਨਗਰ ਦੇ ਸੱਤ ਪੰਜਾਬੀ ਨੌਜਵਾਨ ਤਜ਼ਾਕਿਸਤਾਨ ਵਿੱਚ ਫਸੇ ਹੋਏ ਸਨ। ਆਖਰਕਾਰ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਪੀੜਤ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਡਰਾਈਵਰ ਦੇ ਤੌਰ ਤੇ ਗਏ ਸੀ, ਪਰ ਉੱਥੇ ਨਾਲ ਧੱਕੇ ਨਾਲ ਮਕੈਨਿਕ ਦਾ ਕੰਮ ਕਰਵਾਇਆ ਜਾਣ ਲੱਗਿਆ। ਨੌਜਵਾਨਾਂ ਨੇ ਦੱਸਿਆ ਕਿ ਜੀਵਨ ਬਹੁਤ ਮੁਸ਼ਕਲ ਸੀ। ਜਿਹੜੇ ਏਜੰਟ ਸਾਨੂੰ ਤਜ਼ਾਕਿਸਤਾਨ ਭੇਜ ਕੇ ਗਏ ਸਨ, ਉਹਨਾਂ ਨੇ ਸਾਡੇ ਨਾਲ ਸੰਪਰਕ ਤੋੜ ਲਿਆ ਸੀ। ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰੀਏ ਨਾ ਕਰੀਏ। ਫਿਰ ਵੀ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਜੋ ਵਾਇਰਲ ਹੋ ਗਈ। ਅਸੀਂ ਸੰਸਦ ਮੈਂਬਰ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦਾ ਧੰਨਵਾਦੀ ਹਾਂ। ਰੂਪਨਗਰ ਦੇ ਸੱਤ ਪੰਜਾਬੀ ਨੌਜਵਾਨ ਤਜ਼ਾਕਿਸਤਾਨ ਵਿੱਚ ਫਸੇ ਹੋਏ ਸਨ। ਆਖਰਕਾਰ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਪੀੜਤ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਡਰਾਈਵਰ ਦੇ ਤੌਰ ਤੇ ਗਏ ਸੀ, ਪਰ ਉੱਥੇ ਨਾਲ ਧੱਕੇ ਨਾਲ ਮਕੈਨਿਕ ਦਾ ਕੰਮ ਕਰਵਾਇਆ ਜਾਣ ਲੱਗਿਆ। ਨੌਜਵਾਨਾਂ ਨੇ ਦੱਸਿਆ ਕਿ ਜੀਵਨ ਬਹੁਤ ਮੁਸ਼ਕਲ ਸੀ। ਜਿਹੜੇ ਏਜੰਟ ਸਾਨੂੰ ਤਜ਼ਾਕਿਸਤਾਨ ਭੇਜ ਕੇ ਗਏ ਸਨ, ਉਹਨਾਂ ਨੇ ਸਾਡੇ ਨਾਲ ਸੰਪਰਕ ਤੋੜ ਲਿਆ ਸੀ। ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰੀਏ ਨਾ ਕਰੀਏ। ਫਿਰ ਵੀ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਜੋ ਵਾਇਰਲ ਹੋ ਗਈ। ਅਸੀਂ ਸੰਸਦ ਮੈਂਬਰ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦਾ ਧੰਨਵਾਦੀ ਹਾਂ। ਰੂਪਨਗਰ ਦੇ ਸੱਤ ਪੰਜਾਬੀ ਨੌਜਵਾਨ ਤਜ਼ਾਕਿਸਤਾਨ ਵਿੱਚ ਫਸੇ ਹੋਏ ਸਨ। ਆਖਰਕਾਰ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਪੀੜਤ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਡਰਾਈਵਰ ਦੇ ਤੌਰ ਤੇ ਗਏ ਸੀ, ਪਰ ਉੱਥੇ ਨਾਲ ਧੱਕੇ ਨਾਲ ਮਕੈਨਿਕ ਦਾ ਕੰਮ ਕਰਵਾਇਆ ਜਾਣ ਲੱਗਿਆ। ਨੌਜਵਾਨਾਂ ਨੇ ਦੱਸਿਆ ਕਿ ਜੀਵਨ ਬਹੁਤ ਮੁਸ਼ਕਲ ਸੀ। ਜਿਹੜੇ ਏਜੰਟ ਸਾਨੂੰ ਤਜ਼ਾਕਿਸਤਾਨ ਭੇਜ ਕੇ ਗਏ ਸਨ, ਉਹਨਾਂ ਨੇ ਸਾਡੇ ਨਾਲ ਸੰਪਰਕ ਤੋੜ ਲਿਆ ਸੀ। ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰੀਏ ਨਾ ਕਰੀਏ। ਫਿਰ ਵੀ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਜੋ ਵਾਇਰਲ ਹੋ ਗਈ। ਅਸੀਂ ਸੰਸਦ ਮੈਂਬਰ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦਾ ਧੰਨਵਾਦੀ ਹਾਂ। ਰੂਪਨਗਰ ਦੇ ਸੱਤ ਪੰਜਾਬੀ ਨੌਜਵਾਨ ਤਜ਼ਾਕਿਸਤਾਨ ਵਿੱਚ ਫਸੇ ਹੋਏ ਸਨ। ਆਖਰਕਾਰ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਪੀੜਤ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਡਰਾਈਵਰ ਦੇ ਤੌਰ ਤੇ ਗਏ ਸੀ, ਪਰ ਉੱਥੇ ਨਾਲ ਧੱਕੇ ਨਾਲ ਮਕੈਨਿਕ ਦਾ ਕੰਮ ਕਰਵਾਇਆ ਜਾਣ ਲੱਗਿਆ। ਨੌਜਵਾਨਾਂ ਨੇ ਦੱਸਿਆ ਕਿ ਜੀਵਨ ਬਹੁਤ ਮੁਸ਼ਕਲ ਸੀ। ਜਿਹੜੇ ਏਜੰਟ ਸਾਨੂੰ ਤਜ਼ਾਕਿਸਤਾਨ ਭੇਜ ਕੇ ਗਏ ਸਨ, ਉਹਨਾਂ ਨੇ ਸਾਡੇ ਨਾਲ ਸੰਪਰਕ ਤੋੜ ਲਿਆ ਸੀ। ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰੀਏ ਨਾ ਕਰੀਏ। ਫਿਰ ਵੀ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਜੋ ਵਾਇਰਲ ਹੋ ਗਈ। ਅਸੀਂ ਸੰਸਦ ਮੈਂਬਰ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦਾ ਧੰਨਵਾਦੀ ਹਾਂ। ਰੂਪਨਗਰ ਦੇ ਸੱਤ ਪੰਜਾਬੀ ਨੌਜਵਾਨ ਤਜ਼ਾਕਿਸਤਾਨ ਵਿੱਚ ਫਸੇ ਹੋਏ ਸਨ। ਆਖਰਕਾਰ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਪੀੜਤ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਡਰਾਈਵਰ ਦੇ ਤੌਰ ਤੇ ਗਏ ਸੀ, ਪਰ ਉੱਥੇ ਨਾਲ ਧੱਕੇ ਨਾਲ ਮਕੈਨਿਕ ਦਾ ਕੰਮ ਕਰਵਾਇਆ ਜਾਣ ਲੱਗਿਆ। ਨੌਜਵਾਨਾਂ ਨੇ ਦੱਸਿਆ ਕਿ ਜੀਵਨ ਬਹੁਤ ਮੁਸ਼ਕਲ ਸੀ। ਜਿਹੜੇ ਏਜੰਟ ਸਾਨੂੰ ਤਜ਼ਾਕਿਸਤਾਨ ਭੇਜ ਕੇ ਗਏ ਸਨ, ਉਹਨਾਂ ਨੇ ਸਾਡੇ ਨਾਲ ਸੰਪਰਕ ਤੋੜ ਲਿਆ ਸੀ। ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਕੋਈ ਵੀਡੀਓ ਜਾਂ ਫੋਟੋ ਅਪਲੋਡ ਕਰੀਏ ਨਾ ਕਰੀਏ। ਫਿਰ ਵੀ ਅਸੀਂ ਇੱਕ ਵੀਡੀਓ ਸਾਂਝੀ ਕੀਤੀ ਜੋ ਵਾਇਰਲ ਹੋ ਗਈ। ਅਸੀਂ ਸੰਸਦ ਮੈਂਬਰ ਵਿਕਰਮਜੀਤ ਸਾਹਨੀ ਤੇ ਅਜੇਪਾਲ ਲਾਲਪੁਰਾ ਦਾ ਧੰਨਵਾਦੀ ਹਾਂ।